ਅਦਾਰਾ Jujhar Times ਦੇਖਣ ਵਾਲੇ ਸਰੋਤਿਆਂ ਦਾ ਸਵਾਗਤ ਕਰਦੇ ਹਾਂ। ਅਸੀਂ ਪਹੁੰਚੇ ਹਾਂ ਅੱਜ ਦਸਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਗੁਰਦੁਆਰਾ ਮੰਜੀ ਸਾਹਿਬ ਆਲਮਗੀਰ ਵਿਖੇ, ਜਿੱਥੇ ਅੱਜ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਸਹਿਯੋਗ ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅਗਵਾਈ ਦੇ ਹੇਠ ਗੁਰਦੁਆਰਾ ਸਾਹਿਬ ਦੀ ਹਦੂਦ ਦੇ ਅੰਦਰ 11,000 ਸਹਿਜ ਪਾਠਾਂ ਦੇ ਭੋਗ ਪਾਏ ਜਾ ਰਹੇ ਨੇ। ਦੱਸ ਦਈਏ ਕਿ ਇਹ ਜਿਹੜਾ ਇੱਕ ਲਹਿਰ ਜਿਹੜੀ ਇਹ ਚਲਾਈ ਗਈ ਆ ਸਹਿਜ ਪਾਠਾਂ ਦੀ, ਸਹਿਜ ਪਾਠ ਸੇਵਾ ਲਹਿਰ ਹੈ ਇੱਕ ਜੋ ਸਿੱਖ ਕੌਮ ਦੇ ਵੱਲੋਂ ਚਲਾਈ ਗਈ ਹੈ। ਕੁਝ ਨੁਮਾਇੰਦੇ ਨੇ ਇਹਨਾਂ ਦੇ। ਆਓ ਚੱਲਦੇ ਹਾਂ ਗੁਰਦੁਆਰਾ ਸਾਹਿਬ ਦੀ ਹਦੂਦ ਦੇ ਅੰਦਰ, ਦੇਖਦੇ ਹਾਂ ਕਿ ਸਮਾਗਮਾਂ ਨੇ ਜਿਹੜੇ ਇਹ ਸਹਿਜ ਪਾਠ ਸੇਵਾ ਗੁਰਮਤਿ ਦੇ ਸੰਪੂਰਨ ਸਮਾਗਮ ਨੇ ਜਿਹੜੇ ਉਹ ਕਰਵਾਏ ਜਾ ਰਹੇ ਨੇ। ਅਖੰਡ ਪਾਠ ਸਾਹਿਬਾਂ ਦੇ, ਸਹਿਜ ਪਾਠ ਸਾਹਿਬਾਂ ਦੇ ਭੋਗ ਪਾਏ ਜਾ ਰਹੇ ਨੇ। ਆਓ ਚੱਲਦੇ ਹਾਂ ਗੁਰਦੁਆਰਾ ਸਾਹਿਬ ਦੀ ਹਦੂਦ ਦੇ ਅੰਦਰ। ਸ੍ਰੀ ਅਕਾਲ ਤਖਤ ਸਾਹਿਬ ਦੀ ਅਗਵਾਈ ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਹਿਯੋਗ ਦੇ ਨਾਲ ਜੋ ਅੱਜ ਗੁਰਦੁਆਰਾ ਸਾਹਿਬ ਦੇ ਵਿੱਚ ਸਹਿਜ ਪਾਠਾਂ ਦੀ ਸੰਪੂਰਨਤਾ ਦੇ ਭੋਗ ਪਾਏ ਗਏ ਨੇ, ਉਸ ਸੰਬੰਧ ਵਿੱਚ ਬਹੁਤ ਚੰਗੇ ਤਰੀਕੇ ਦਾ ਪ੍ਰਬੰਧ ਕੀਤਾ ਗਿਆ ਸੀ। ਆਓ ਗੱਲਬਾਤ ਕਰਦੇ ਹਾਂ ਮੈਨੇਜਰ ਸਾਹਿਬ ਦੇ ਨਾਲ ਕਿ ਉਹਨਾਂ ਦਾ ਇਸ ਸੰਬੰਧੀ ਕੀ ਕਹਿਣਾ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਉਲੀਕਿਆ ਗਿਆ ਸੀ, ਜਿਸ ਦੇ ਪੁਖਤਾ ਪ੍ਰਬੰਧ ਸਾਡੇ ਵੱਲੋਂ ਸਮੁੱਚੀ ਮੈਨੇਜਮੈਂਟ, ਸਾਰੇ ਸਮੂਹ ਸਟਾਫ ਵੱਲੋਂ ਜਿਹੜਾ ਤਨੋ ਮਨੋ ਸੇਵਾ ਕਰਕੇ ਜਿਹੜਾ ਇਹ ਕਾਰਜ ਕੀਤਾ ਗਿਆ ਜੀ। ਇਹ ਸਾਨੂੰ ਜਿਹੜੇ ਦਿਸ਼ਾ ਨਿਰਦੇਸ਼ ਅੱਜ ਤੋਂ 10-15 ਦਿਨ ਪਹਿਲਾਂ ਹੋਏ ਸੀ ਤੇ ਇਹਦੀ ਅਸੀਂ ਬਾਹਰ ਪਾਰਕਿੰਗਾਂ ਦਾ ਜਿਵੇਂ ਲਗਭਗ ਵੀ 10,000 ਬੰਦੇ ਦਾ ਇਕੱਠ ਜਿਹੜਾ ਸਾਨੂੰ ਦੱਸਿਆ ਗਿਆ ਸੀਗਾ, ਤੇ ਉਸ ਲਈ ਪੁਖਤਾ ਪ੍ਰਬੰਧ ਜਿਵੇਂ ਬਾਹਰ ਮੇਨ ਰੋਡ ਦੇ ਉੱਪਰ 2.5-3 ਕਿੱਲੇ ਦੀ ਪਾਰਕਿੰਗ ਦਾ ਪ੍ਰਬੰਧ ਕੀਤਾ ਗਿਆ ਤੇ ਗੁਰਦੁਆਰਾ ਸਾਹਿਬ ਦੀ ਬੈਕ ਸਾਈਡ ਤੇ 2-2.5 ਕਿੱਲਿਆਂ ਦੀ ਪਾਰਕਿੰਗ ਉੱਥੇ ਲਈ ਗਈ ਅਤੇ ਗੁਰਦੁਆਰਾ ਸਾਹਿਬ ਦੀਆਂ ਜਿੰਨੀਆਂ ਵੀ ਪਾਰਕਿੰਗਾਂ ਸੀਗੀਆਂ ਸਾਰੀਆਂ ਦੇ ਵਿੱਚ ਬੜੇ ਸੁਚੱਜੇ ਢੰਗ ਦੇ ਨਾਲ ਸੇਵਾ ਵਾਲੇ ਵੀਰਾਂ ਦਾ ਸਹਿਯੋਗ ਲੈ ਕੇ ਸਮੂਹ ਸਟਾਫ ਨੇ ਅਤੇ ਜਿੰਨੀਆਂ ਵੀ ਸੰਗਤਾਂ ਆਈਆਂ ਵੀ ਕਿਸੇ ਨੂੰ ਕਿਸੇ ਵੀ ਕਿਸਮ ਦੀ ਕੋਈ ਦਿੱਕਤ ਨਾ ਆਵੇ। ਤੇ ਇਹ ਗੁਰੂ ਸਾਹਿਬ ਦੀਆਂ ਖੁਸ਼ੀਆਂ ਨੇ, ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦਾ ਦਰਬਾਰ ਹੈ। ਮਹਾਰਾਜ ਇੱਥੋਂ ਹਰ ਇੱਕ ਆਪਣੀਆਂ ਝੋਲੀਆਂ ਭਰ ਕੇ ਖੁਸ਼ੀਆਂ ਨਾਲ ਜਾਵੇ, ਇਹੋ ਸਾਡੇ ਮਨ ਦੀ ਭਾਵਨਾ ਸੀ, ਜੋ ਗੁਰੂ ਸਾਹਿਬ ਨੇ ਬੜੀ ਚੜ੍ਹਦੀ ਕਲਾ ਦੇ ਨਾਲ ਜਿਹੜਾ ਇਹ ਕਾਰਜ ਜਿਹੜਾ ਸੰਪੂਰਨ ਕਰਾਇਆ।
ਜਿਹੜਾ ਪ੍ਰਬੰਧਾਂ ਦੇ ਨਾਲ ਨਾਲ ਇੰਨੀ ਸੰਗਤ ਨੂੰ ਸੰਭਾਲਣਾ, ਜਿਹੜਾ ਸ਼੍ਰੋਮਣੀ ਕਮੇਟੀ ਗੁਰਦੁਆਰਾ ਪ੍ਰਬੰਧਕ ਕਮੇਟੀ ਗੁਰਦੁਆਰਾ ਮੰਜੀ ਸਾਹਿਬ ਆਲਮਗੀਰ ਨੇ, ਇਹ ਆਪਣੇ ਸਹਿਯੋਗ ਸੀ ਜਾਂ ਹੋਰ ਗੁਰੂ ਘਰਾਂ ਤੋਂ ਵੀ ਸਹਿਯੋਗ ਲਿਆ ਸੰਗਤਾਂ ਦਾ?
ਨਹੀਂ ਜੀ, ਇਹ ਪ੍ਰਬੰਧ ਜਿਹੜਾ ਵਾ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਧੀਨ ਜਿਹੜਾ ਇਹ ਗੁਰਦੁਆਰਾ ਮੰਜੀ ਸਾਹਿਬ ਆਲਮਗੀਰ ਵੱਲੋਂ ਹੀ ਕੀਤਾ ਗਿਆ। ਦਾਸ ਮੁੱਖ ਸੇਵਾਦਾਰ ਹੈ ਤੇ ਬਾਕੀ ਜਿੰਨੇ ਵੀ ਸਾਡੇ ਦਫ਼ਤਰੀ ਸਹਿਯੋਗੀ, ਮੀਤ ਮੈਨੇਜਰ ਸਾਹਿਬਾਨ, ਰਿਕਾਰਡ ਕੀਪਰ, ਕੈਸ਼ੀਅਰ, ਸਟੋਰ ਕੀਪਰ ਜੋ ਵੀ ਨੇ, ਸਭ ਨੇ, ਅਕਾਊਂਟੈਂਟ ਜੋ ਵੀ ਆ, ਸਭ ਆਪੋ ਆਪਣੀਆਂ ਡਿਊਟੀਆਂ ਦੇ ਉੱਤੇ ਤਾਇਨਾਤ ਹੋ ਕੇ ਲੋੜ ਅਨੁਸਾਰ, ਜ਼ਰੂਰਤ ਅਨੁਸਾਰ ਅਸੀਂ ਬਾਹਰਲੇ ਗੁਰਦੁਆਰਾ ਸਾਹਿਬਾਨ ਤੋਂ ਸਟਾਫ ਮੰਗਾਇਆ, ਜਿਸ ਦੇ ਨਾਲ ਵੀ ਕੋਈ ਵੀ ਜਿਹੜਾ ਕੋਈ ਵੀ ਆਇਆ, ਕੋਈ ਦੁਖੀ ਹਿਰਦੇ ਨਾਲ ਨਾ ਜਾਵੇ, ਇੱਥੇ ਗੁਰੂ ਦੀਆਂ ਖੁਸ਼ੀਆਂ ਹੀ ਪ੍ਰਾਪਤ ਕਰਕੇ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਤੁਸੀਂ ਸੁਣਿਆ ਮੈਨੇਜਰ ਹਰਦੀਪ ਸਿੰਘ ਜੀ, ਜੋ ਗੁਰਦੁਆਰਾ ਮੰਜੀ ਸਾਹਿਬ ਆਲਮਗੀਰ ਦੇ ਮੁੱਖ ਸੇਵਾਦਾਰ ਮੈਨੇਜਰ ਨੇ, ਉਹਨਾਂ ਨੇ ਵਿਸਤਾਰ ਨਾਲ ਜਾਣਕਾਰੀ ਦਿੱਤੀ ਹੈ ਕਿ ਜਿਹੜਾ ਸੰਪੂਰਨਤਾ ਦਾ ਸਮਾਗਮ ਕਰਵਾਇਆ ਗਿਆ, ਇਸ ਵਿੱਚ ਜਿੱਥੋਂ ਦੂਰੋਂ ਦੂਰੋਂ ਸੰਗਤਾਂ ਆਈਆਂ ਸੀ, ਨਾਲ ਦੀ ਨਾਲ ਹੋਰ ਗੁਰਦੁਆਰਿਆਂ ਤੋਂ ਸਹਿਯੋਗ ਦੇ ਨਾਲ ਲੈ ਕੇ ਸੰਗਤਾਂ ਦੇ ਭਲੇ ਦੇ ਲਈ, ਸੰਗਤਾਂ ਨੂੰ ਆਰਾਮ ਦੇ ਲਈ ਜੋ ਪ੍ਰਬੰਧ ਕੀਤੇ ਨੇ, ਬਹੁਤ ਹੀ ਪੁਖਤਾ ਪ੍ਰਬੰਧ ਸਨ। ਤੁਸੀਂ ਦੇਖਿਆ ਸਹਿਜ ਸੇਵਾ, ਸਹਿਜ ਪਾਠ ਸੇਵਾ ਲਹਿਰ ਦੇ ਵੱਲੋਂ ਅੱਜ ਗੁਰਦੁਆਰਾ ਮੰਜੀ ਸਾਹਿਬ ਆਲਮਗੀਰ ਵਿਖੇ 11,000 ਸਹਿਜ ਪਾਠਾਂ ਦੇ ਭੋਗ ਪਾਏ ਗਏ ਨੇ, ਜਿੱਥੇ ਕਿ ਸੰਗਤਾਂ ਦਾ ਠਾਠਾਂ ਮਾਰਦਾ ਇਕੱਠ ਅੱਜ ਸਾਬਤ ਕਰ ਗਿਆ ਕਿ ਸਿੱਖ ਕੌਮ ਬਹੁਤ ਵੱਡੀ ਕੌਮ ਆ, ਬਲਵਾਨ ਕੌਮ ਆ। ਇੱਥੇ ਅੱਜ ਦੇਖਣ ਨੂੰ ਮਿਲਿਆ ਕਿ ਸਿੱਖਾਂ ਦੇ ਸਿਰਾਂ ਦੇ ਉੱਤੇ ਕੇਸਰੀ ਹੀ ਕੇਸਰੀ ਦਸਤਾਰਾਂ, ਜੈਕਾਰਿਆਂ ਦੀ ਗੂੰਜ, ਇੱਕ ਨਿਸ਼ਾਨ ਸਾਹਿਬ ਦੇ ਥੱਲੇ ਇਕੱਠੇ ਹੋ ਕੇ ਇਹਨਾਂ ਨੇ ਅੱਜ ਆਪਣਾ ਪੰਜਾਬ ਦੇ ਭਲੇ ਦੇ ਲਈ, ਸਰਬੱਤ ਦੇ ਭਲੇ ਦੇ ਲਈ ਜਿਹੜੇ ਸਹਿਜ ਪਾਠਾਂ ਦੇ 11,000 ਸਹਿਜ ਪਾਠਾਂ ਦੇ ਭੋਗ ਪਾਏ ਗਏ ਨੇ। ਪੰਜਾਬ ਦੇ ਵੱਖ-ਵੱਖ ਪਿੰਡਾਂ, ਸ਼ਹਿਰਾਂ, ਕਸਬਿਆਂ ਦੇ ਵਿੱਚੋਂ ਇਕੱਤਰ ਹੋਈਆਂ ਸੰਗਤਾਂ ਦਾ ਜਿਹੜਾ ਇਕੱਠ ਸੀ, ਅੱਜ ਦੇਖਣ ਯੋਗ ਸੀ। ਦਿਲ ਨੂੰ ਛੂਹ ਰਿਹਾ ਸੀ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਜੋ ਥਾਪੜਾ ਸਿੱਖ ਕੌਮ ਨੂੰ ਦਿੱਤਾ, ਸਿੱਖ ਕੌਮ ਨੂੰ ਬਲਵਾਨ ਕੀਤਾ, ਕਿ ਉਹ ਅੱਜ ਦਿਖਾਈ ਦਿੰਦਾ ਸੀ। ਅਗਲੀ ਅਪਡੇਟ ਲੈ ਕੇ ਤੁਹਾਡੀ ਸੇਵਾ ਦੇ ਵਿੱਚ ਫੇਰ ਹਾਜ਼ਰ ਹੋਵਾਂਗੇ। ਤੁਸੀਂ ਦੇਖਦੇ ਰਹੋ Jujhar Times. ਕੈਮਰਾਮੈਨ ਜਸਪਾਲ ਸਿੰਘ ਸੋਨੂ ਦੇ ਨਾਲ ਸਰਬਜੀਤ ਸਿੰਘ ਖਾਲਸਾ ਦੀ ਇਹ ਵਿਸ਼ੇਸ਼ ਰਿਪੋਰਟ।